ਵਾਰਡ ਨੰਬਰ ਉਣੰਜਾ ਤੋਂ ਆਜ਼ਾਦ ਤੌਰ ਤੇ ਚੋਣ ਮੈਦਾਨ 'ਚ ਕਿਸਮਤ ਅਜ਼ਮਾ ਰਹੀ ਮਨਜੀਤ ਕੌਰ ਸੇਵਕ ਦੇ ਹੱਕ 'ਚ ਵੀਰਵਾਰ ਨੂੰ ਇਲਾਕੇ ਦੇ ਲੋਕਾਂ ਵੱਲੋਂ ਰੋਡ ਸ਼ੋਅ ਕੱਢਿਆ ਗਿਆ। ਰੋਡ ਸ਼ੋਅ 'ਚ ਸ਼ਾਮਲ ਹਜ਼ਾਰ ਲੋਕਾਂ ਨੇ ਮਨਜੀਤ ਕੌਰ ਸੇਵਕ ਦੀ ਜਿੱਤ ਹੋਣ ਤੇ ਸੰਕੇਤ ਸਪਸ਼ਟ ਕੀਤੇ। ਅ- ਮਨਜੀਤ ਕੌਰ ਸੇਵਕ ਦੇ ਬੇਟੇ ਜਤਿੰਦਰ ਸਿੰਘ ਸੇਵਕ ਨੇ ਦੱਸਿਆ ਕਿ ਰੋਡ ਸ਼ੋਅ 'ਚ ਵਾਰਡ ਨੰਬਰ ਉਣੰਜਾ ਦੇ ਉਹੀ ਹਜ਼ਾਰਾਂ ਲੋਕ ਸ਼ਾਮਲ ਹੋਏ ਜੋ ਇਸ ਵਾਰਡ ਦੇ ਵੋਟਰ ਹਨ, ਜਦਕਿ ਦੂਜੀਆਂ ਪਾਰਟੀਆਂ ਵੱਲੋਂ ਕੱਢੇ ਗਏ ਰੋਡ ਸ਼ੋਅ 'ਚ ਬਾਹਰੋਂ ਲੋਕਾਂ ਨੂੰ ਲਿਆ ਕੇ ਭੀੜ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਲੋਕਾਂ ਵੱਲੋਂ ਕੀਤੀ ਗਈ ਅਪੀਲ ਸਾਰਥਕ ਹੋ ਰਹੀ ਹੈ ਤੇ ਪੂਰੇ ਵਾਰਡ ਦੇ ਲੋਕ ਉਹਨਾਂ ਦੇ ਪਰਿਵਾਰ 'ਚ ਸਮਰਥਨ ਕਰ ਰਹੇ ਹਨ। ਲੋਕ ਇੱਕੀ ਦਸੰਬਰ ਨੂੰ ਲੈਟਰ ਬਾਕਸ ਦਾ ਬਟਨ ਦਬਾ ਕੇ ਉਹਨਾਂ ਨੂੰ ਨਗਰ ਨਿਗਮ ਹਾਊਸ 'ਚ ਬਤੌਰ ਕੌਂਸਲਰ ਜਾਣ ਦਾ ਮੌਕਾ ਦੇਖ ਰਹੇ ਹਨ।
ਹੌਲੀ ਹੌਲੀ। ਦੁੱਗਰੀ ਦੇ ਸੂਝਵਾਨ ਵੋਟਰੋ, ਇਸ ਵਾਰ ਪਾਰਟੀ ਨਹੀਂ, ਬੰਦਾ ਚੁਣੋ। ਜਿਹੜਾ ਵੀ ਚੁਣੋ, ਚੰਗਾ ਚੁਣੋ।
ਬਟਨ ਲਾਲ ਦਬਾਣਾ ਵਾ। ਬਟਨ ਲਾਲ ਦਬਾਣਾ ਵਾ।
ਹੌਲੀ ਹੌਲੀ। ਦੁੱਗਰੀ ਦੇ ਸੂਝਵਾਨ ਵੋਟਰੋ, ਇਸ ਵਾਰ ਪਾਰਟੀ ਨਹੀਂ, ਬੰਦਾ ਚੁਣੋ। ਜਿਹੜਾ ਵੀ ਚੁਣੋ, ਚੰਗਾ ਚੁਣੋ। ਹੌਲੀ ਹੌਲੀ। ਦੁੱਗਰੀ ਦੇ ਸੂਝਵਾਨ ਵੋਟਰੋ, ਇਸ ਵਾਰ ਪਾਰਟੀ ਨਹੀਂ, ਬੰਦਾ ਚੁਣੋ। ਜਿਹੜਾ ਵੀ ਚੁਣੋ, ਚੰਗਾ ਚੁਣੋ। ਹੌਲੀ ਹੌਲੀ। ਦੁੱਗਰੀ ਦੇ ਸੂਝਵਾਨ ਵੋਟਰੋ, ਇਸ ਵਾਰ ਪਾਰਟੀ ਨਹੀਂ, ਬੰਦਾ ਚੁਣੋ। ਜਿਹੜਾ ਵੀ ਚੁਣੋ,
ਦਬਾਵਾਂਗੇ, ਲੈਟਰ ਬਾਕਸ ਦਬਾਵਾਂਗੇ, ਲਾਲ ਬਟਨ ਦਬਾਵਾਂਗੇ। ਮੋਹਰ ਕਿੱਥੇ ਲਾਣੀ ਹੈ? ਲੈਟਰ ਬਾਕਸ ਤੇ ਲਾਣੀ ਹੈ। ਬਟਨ ਲਾਲ ਦਬਾਣਾ ਵਾ। ਲੈਟਰ ਬਾਕਸ ਦਬਾਣਾ ਵਾ। ਬਟਨ ਲਾਲ ਦਬਾਣਾ ਵਾ। ਲੈਟਰ ਬਾਕਸ ਦਬਾਣਾ ਹੈ।
ਜਿੱਤੇਗਾ ਵੀ ਜਿੱਤੇਗਾ, ਲੈਟਰ ਬਾਕਸ ਜਿੱਤੇਗਾ। ਦਬਾਵਾਂਗੇ, ਲੈਟਰ ਬਾਕਸ ਜਿਤਾਵਾਂਗੇ, ਲਾਲ ਬਟਨ ਦਬਾਵਾਂ।
ਕਿਉਂਕਿ ਇਹ ਮਹੱਲਾ ਸਾਡਾ ਪਰਿਵਾਰ ਹੈ। ਪਰਿਵਾਰ ਹਮੇਸ਼ਾ ਇਕੱਠਾ ਹੁੰਦਾ ਔਰ ਇਹਨਾਂ ਨੇ ਹਮੇਸ਼ਾ ਸਾਥ ਦਿੱਤਾ ਹੈ ਪਰਿਵਾਰ ਦੀ ਤਰ੍ਹਾਂ, ਤੇ ਅਸੀਂ ਇਹਨਾਂ ਦਾ ਸਾਥ ਦੇਵਾਂਗੇ। ਔਰ ਮੈਂ ਸਾਰਿਆਂ ਨੂੰ ਕਹਿੰਦੀ ਹਾਂ, ਸਾਥ ਦਿਓ, ਕਿਉਂਕਿ ਇਹ ਨਿਸਵਾਰਥ ਭਾਵਨਾ ਨਾਲ ਹੀ ਸਭ ਦੀ ਸੇਵਾ ਕਰਦੇ ਨੇ ਔਰ ਇੱਕ ਕਾਲ ਤੇ ਗੱਲ ਸੁਣਦੇ ਨੇ। ਇਹ ਨਹੀਂ ਕਿ ਲਾਰਾ ਲਾਉਂਦੇ ਨੇ, ਲਾਰਾ ਕਦੀ ਨਹੀਂ ਲਾਇਆ ਅੱਜ ਤੱਕ ਇਹਨਾਂ ਨੇ।
ਸੇਵਾ ਦੇ ਵਿੱਚ ਬਿਨਾਂ ਕੌਂਸਲਰ ਬਣੇ ਇਹ ਕੰਮ ਇੰਨੇ ਕੀਤੇ। ਸਾਡਾ ਹੁਣ ਦਿਲ ਵੀ ਹੈ ਕਿ ਇੰਨੇ ਖੂਬ ਵੋਟਾਂ ਦੇ ਉੱਤੇ ਜਿੱਤੇ ਔਰ ਲੈਟਰ ਬਾਕਸ ਦਾ ਨਿਸ਼ਾਨ ਜਿਹੜਾ ਦਿੱਤਾ ਗਿਆ, ਪਰਮਾਤਮਾ ਸਭ ਦੇ ਪਰਦੇ ਜਿੱਦਾਂ ਢਕੂਗਾ, ਇਹ ਢੱਕਦਾ ਆਇਆ, ਢੱਕਦਾ ਰਹੂਗਾ। ਅਸੀਂ ਦਿਲ ਤਹਿ ਦਿਲ ਤੋਂ ਕਹਿੰਦੇ ਇਹੀ ਜਿੱਤੇ।
ਜਿਨ੍ਹਾਂ ਨੂੰ ਪ੍ਰੋਬਲਮ ਪਤਾ ਹੋਏਗੀ, ਉਹੀ ਪ੍ਰੋਬਲਮ ਦਾ ਹੱਲ ਕਰਨਗੇ। ਇਸ ਕਰਕੇ ਅਸੀਂ ਵੋਟ ਇਹਨਾਂ ਨੂੰ ਹੀ ਪਾਵਾਂਗੇ, ਸੇਵਕ ਵੀਰ ਜੀ ਨੂੰ ਹੀ ਜਿਤਾਵਾਂਗੇ, ਤਾਂ ਜੋ ਸਾਡੇ ਮਹੱਲੇ ਦੇ ਕੰਮ ਹੋਣ, ਸਾਡਾ ਮਹੱਲਾ ਵਿੱਚ ਸੁਧਾਰ ਹੋਵੇ।
ਦੁੱਗਰੀ ਦੇ ਸੂਝਵਾਨ ਵੋਟਰੋ, ਇਸ ਵਾਰ ਪਾਰਟੀ ਦੁੱਗਰੀ ਦੇ ਸੂਝਵਾਨ ਵੋਟਰੋ, ਇਸ ਵਾਰ ਪਾਰਟੀ ਨਹੀਂ, ਬੰਦਾ ਚੁਣੋ। ਜਿਹੜਾ ਵੀ ਚੁਣੋ, ਚੰਗਾ ਚੁਣੋ।
ਇਹ ਲੋਕ ਕੀਤੇ ਕੰਮਾਂ ਦਾ ਮੁੱਲ ਪਾ ਰਹੇ ਆ, ਇੰਨਾ ਸਾਥ ਦੇ ਰਹੇ, ਜਿੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਮੈਨੂੰ, ਮੈਂ ਹਮੇਸ਼ਾ ਇਹਨਾਂ ਦਾ ਰਿਣੀ ਰਹੂੰਗਾ ਤੇ ਇਹਨਾਂ ਦੇ ਹਮੇਸ਼ਾ ਸਿਰ ਝੁਕਦਾ ਰਹੂਗਾ ਮੇਰਾ।
ਇਸ ਵਾਰ ਪਾਰਟੀ ਨਹੀਂ, ਬੰਦਾ ਚੁਣੋ। ਦੁੱਗਰੀ ਦੇ ਸੂਝਵਾਨ ਵੋਟਰੋ, ਇਸ ਵਾਰ ਪਾਰਟੀ ਨਹੀਂ, ਬੰਦਾ ਚੁਣੋ। ਜਿਹੜਾ ਵੀ ਚੁਣੋ, ਚੰਗਾ ਚੁਣੋ।